ਅੱਜ ਦੀ ਇਸ ਵੀਡੀਓ ਦੇ ਸਪਾਂਸਰ ਨੇ ਕੈਨੇਡਾ ਦੇ insurance advisor Amanbir Singh Walia. Life insurance, super visa insurance, ਭਰੋਸੇਮੰਦ ਨਾਮ ਅਮਨਬੀਰ ਸਿੰਘ ਵਾਲੀਆ, ਛੇ ਚਾਰ ਸੱਤ ਅੱਠ ਪੰਜ ਦੋ ਜ਼ੀਰੋ ਚਾਰ ਅੱਠ ਪੰਜ। ਜੇ ਅੱਜ ਗੱਲ ਕਰਦੇ ਹਾਂ ਕੈਨੇਡਾ ਦੀ, ਕੈਨੇਡਾ ਦੇ ਵਿੱਚ ਵੀ ਹੁਣ ਇਮੀਗ੍ਰੇਸ਼ਨ ਦੇ ਵਿੱਚ ਸਖਤਾਈ ਕੀਤੀ ਜਾ ਰਹੀ ਹੈ ਜੀ। ਜੇ ਆਪਾਂ ਪਹਿਲਾਂ ਧਿਆਨ ਨਾਲ ਵੇਖੀਏ ਤਾਂ ਜਿਹੜੀ ਇਮੀਗ੍ਰੇਸ਼ਨ ਆਫੀਸਰ ਸੀਗੇ, ਜੇ ਉਹਨਾਂ ਦੇ ਕੋਲੇ ਕੋਈ ਫਾਈਲ ਆਈ, ਮੰਨ ਲਓ ਕਿ ਸਟੂਡੈਂਟ ਵੀਜ਼ੇ ਦੀ ਆਈ, ਵਰਕ ਪਰਮਿਟ ਦੀ ਆਈ, ਉਹਨਾਂ ਨੇ ਦੇਖਣਾ ਹੁੰਦਾ ਸੀ ਵੀ ਇਹ ਸਹੀ ਹੈ ਕਿ ਗਲਤ ਹੈ, ਇਹਨਾਂ ਨੂੰ ਅਪਰੂਵ ਕੀਤਾ ਜਾਵੇ ਜਾਂ ਡਿਨਾਈ ਕੀਤਾ ਜਾਵੇ। ਸੋ ਉਸ ਵਕਤ ਉਹਨਾਂ ਦੇ ਕੋਲੇ ਪਾਵਰ ਸੀ ਕਿ ਉਹ ਕਿਸੇ ਫਾਈਲ ਨੂੰ ਅਪਰੂਵ ਵੀ ਕਰ ਸਕਦੇ ਸੀ ਤੇ ਡਿਨਾਈ ਕਰ ਸਕਦੇ ਸੀ। ਲੇਕਿਨ ਜਦੋਂ ਉਹ ਫਾਈਲ ਉਹਨਾਂ ਨੇ ਅਪਰੂਵ ਕਰਤੀ ਤਾਂ ਉਸ ਤੋਂ ਬਾਅਦ ਫਿਰ ਉਹਨਾਂ ਦੇ ਕੋਲੇ ਡਿਨਾਈਲ ਦੇ ਜਿਹੜੇ ਰਾਈਟਸ ਬਹੁਤ ਘੱਟ ਸੀ। ਹੁਣ ਕੈਨੇਡੀਅਨ ਇਮੀਗ੍ਰੇਸ਼ਨ ਦੀ ਰੂਲਸ ਦੀ ਸਖਤਾਈ ਦੇ ਕਰਕੇ ਬਾਰਡਰ ਤੇ ਇਮੀਗ੍ਰੇਸ਼ਨ ਜਿਹੜੇ ਆਫੀਸਰਸ ਨੇ, ਉਹਨਾਂ ਦੇ ਕੋਲੇ ਪਾਵਰਸ ਵੱਧ ਗਈਆਂ ਨੇ। ਉਹ ਲੱਗੇ ਹੋਏ ਵੀਜ਼ੇ ਜਿਹੜੇ ਨੇ, ਉਹਨਾਂ ਨੂੰ ਵੀ ਖਤਮ ਕਰ ਸਕਦੇ ਨੇ, ਜਿਹੜੇ ਬਣੇ ਹੋਏ ਵਰਕ ਪਰਮਿਟ ਉਹਨਾਂ ਨੂੰ ਵੀ ਖਾਰਜ ਕਰ ਸਕਦੇ ਨੇ, E T A ਜੇ ਕਿਸੇ ਕੋਲੇ ਹੈਗਾ ਉਹਨੂੰ ਰਿਵੋਕ ਕਰ ਸਕਦੇ ਨੇ, T R V, temporary resident visa, ਜਿਹੜਾ ਆਪਣਾ ਵਿਜ਼ਿਟਰਸ ਵੀਜ਼ਾ ਹੁੰਦਾ, ਜੇ ਉੱਥੇ ਕੋਈ ਗਿਆ ਹੋਇਆ, ਜੇ ਮੰਨ ਲਓ ਕੋਈ ਵਿਜ਼ਿਟਰ ਜਿਹੜਾ ਹੈ ਉਹ ਭਾਰਤ ਤੋਂ ਚੱਲਿਆ ਤੇ ਕੈਨੇਡਾ ਦੇ ਵਿੱਚ ਪਹੁੰਚਿਆ, ਉਹਨਾਂ ਨੂੰ ਲੱਗਿਆ ਏਅਰਪੋਰਟ ਦੇ ਉੱਤੇ ਜਿਹੜੇ ਇਮੀਗ੍ਰੇਸ਼ਨ ਅਫਸਰ ਹੈ ਵੀ ਭਾਈ ਇਹ ਵੀਜ਼ਾ ਸਹੀ ਨਹੀਂ ਲੱਗਿਆ ਹੈਗਾ, ਇਹਦੇ ਵਿੱਚ ਇਨਫੋਰਮੇਸ਼ਨ ਮੈਨੂੰ ਸਹੀ ਨਹੀਂ ਲੱਗਦੀ ਹੈਗੀ, ਜਾਂ ਫਿਰ ਇਹਨਾਂ ਦਾ ਕੋਈ ਰੈਕੋਰਡ ਨਿਕਲਿਆ ਆ, ਕ੍ਰਿਮੀਨਲ ਰੈਕੋਰਡ, ਤਾਂ ਉਹ ਲੱਗੇ ਹੋਏ ਟੀਆਰਵੀ ਨੂੰ ਵੀ ਖਤਮ ਕਰ ਸਕਦੇ ਨੇ। ਸੋ ਇਮੀਗ੍ਰੇਸ਼ਨ ਆਫੀਸਰਸ ਨੇ ਜਿਹੜੇ, ਉਹਨਾਂ ਦੇ ਕੋਲੇ ਪਾਵਰਸ ਬਹੁਤ ਵਧਾਤੀਆਂ ਗਈਆਂ ਨੇ ਤੇ ਇਹ ਰੂਲਸ ਜਿਹੜੇ ਨੇ ਜਨਵਰੀ ਇਕੱਤੀ ਨੂੰ ਇਹ ਆਲਰੇਡੀ ਦੋ ਹਜ਼ਾਰ ਪੱਚੀ ਦੇ ਵਿੱਚ ਲਾਗੂ ਹੋ ਗਏ ਨੇ। E T A, T R V, study, work permit, ਹਰ ਇੱਕ ਚੀਜ਼ ਜਿਹੜੀ ਹੈ ਉਹ ਬਣੀ ਹੋਈ, ਲੱਗੇ ਹੋਏ ਵੀਜ਼ੇ ਆਫੀਸਰਸ ਹੁਣ ਡਿਨਾਈ ਕਰ ਸਕਿਆ ਕਰਨਗੇ। ਸੋ ਇਹਦੇ ਨਾਲ ਹੁਣ ਬਹੁਤ ਸਾਰੇ ਲੋਕਾਂ ਦੇ ਵਿੱਚ ਸਨਸਨੀ ਜਿਹੜੀ ਹੈ ਜਾਂ ਡਰ ਜਿਹੜਾ ਹੈ ਉਹ ਦੇਖਿਆ ਜਾ ਰਿਹਾ ਹੈਗਾ ਔਰ ਇਹ ਨਹੀਂ ਸਮਝ ਆ ਰਹੀ ਹੈਗੀ ਕਿ ਹੁਣ ਇਸ ਤੋਂ ਬਾਅਦ ਕੀਤਾ ਕੀ ਜਾਵੇ। ਬੌਖਲਾਹਟ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਸਪੈਸ਼ਲੀ ਸਟੱਡੀ ਪਰਮਿਟ ਦੇ ਉੱਪਰ ਜਿਹੜੇ ਲੋਕ ਨੇ, ਉਹਨਾਂ ਦੇ ਵਿੱਚ ਬੌਖਲਾਹਟ ਜ਼ਿਆਦਾ ਹੈ। ਮੰਨ ਲਓ ਕਿ ਕੋਈ ਵਿਅਕਤੀ ਜਿਹੜਾ ਹੈ ਉਹਨੇ ਕਿਹਾ ਜੀ ਮੈਂ ਇਸ ਕਾਲਜ ਤੋਂ ਕਾਲਜ ਬਦਲਣਾ ਹੈ, ਜਾਂ ਫਿਰ ਕਿਸੇ ਦੀ ਕੋਈ ਐਪਲੀਕੇਸ਼ਨ ਜਿਹੜੀ ਹੈ ਉਹਦੇ ਵਿੱਚ ਕੋਈ ਤਰੁੱਟੀ ਲੱਭੀ, ਉਹਦੇ ਵਿੱਚ ਲੱਭਿਆ ਵੀ ਭਾਈ ਇਸ ਤਰ੍ਹਾਂ ਕਰਕੇ ਪੇਪਰ ਤਾਂ ਗਲਤ ਹੈ, ਜਾਂ ਕੋਈ ਵੀ ਹੋਰ ਗੱਲ, ਆਈਲੈਟਸ ਦਾ ਐਗਜ਼ਾਮ ਜਿਹੜਾ ਗਲਤ ਹੈ, ਉਹ ਕਹਿੰਦੇ ਜੀ ਰਾਈਟ ਅਵੇ ਆਫੀਸਰ ਤੁਹਾਡੀ ਜਿਹੜੀ ਇਹ ਐਪਲੀਕੇਸ਼ਨ ਹੈ, ਤੁਹਾਡਾ ਸਟੱਡੀ ਪਰਮਿਟ ਹੈ, ਉਹਨੂੰ ਖਾਰਜ ਕਰੇਗਾ। ਖਾਰਜ ਕਰਕੇ ਤੇ ਨਾਲ ਦੇ ਨਾਲ ਫਿਰ ਡਿਪੋਰਟੇਸ਼ਨ ਹੋ ਜਾਣੀ ਹੈ। ਜੇ ਉਹ ਕਹਿੰਦੇ ਵੀ ਤੁਹਾਡੀ ਐਪਲੀਕੇਸ਼ਨ ਫਰਾਡ ਲੱਗੇ, ਤੁਹਾਡਾ ਕੋਈ ਪਰਮਿਟ ਹੈ ਜਿਹੜਾ ਉਹ ਲੋਸਟ ਹੋ ਜੇ, ਗੁੰਮ ਜੇ, ਕੋਈ ਕੋਈ ਤੁਹਾਡਾ ਪਰਮਿਟ ਚੋਰੀ ਕਰ ਲੇ ਜਾਂ ਤੁਸੀਂ ਕਿਤੇ ਵੈਸੇ ਗਵਾ ਦਿਓ, ਖਰਾਬ ਕਰ ਲਓ, ਉਹ ਜਿਹੜੇ ਹੋਲਡਰ ਨੇ, ਉਹਨਾਂ ਨੇ ਓਵਰਸਟੇ ਕਰ ਲਈ ਹੋਵੇ, ਉਹ ਕਹਿੰਦੇ ਤਾਂ ਵੀ ਤੁਹਾਡੇ ਪਰਮਿਟਸ ਨੂੰ ਕੈਨਸਲ ਕਰਨ ਦੀ ਅਥਾਰਟੀ ਹੈ ਜਿਹੜੀ ਉਹ ਆਫੀਸਰਸ ਨੂੰ ਦਿੱਤੀ ਗਈ ਹੈ। ਇਸ ਟਾਈਮ ਕੈਨੇਡਾ ਆਪਣੇ ਬਾਰਡਰਸ ਨੂੰ ਸਿਕਿਉਰ ਕਰਨ ਦੇ ਵਿੱਚ ਲੱਗਿਆ ਹੋਇਆ ਤੇ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਜਿਹੜੀਆਂ ਉਹ ਸਖਤ ਕਰਨ ਦੇ ਵਿੱਚ ਲੱਗਿਆ ਹੋਇਆ, ਤੇ ਇਹ ਜਿਹੜਾ ਆਫੀਸਰਸ ਨੂੰ ਵੱਧ ਪਾਵਰਸ ਦੇਣ ਦਾ ਜਿਹੜੀ ਨਵੀਂ ਗੱਲਬਾਤ ਚੱਲੀ ਹੈਗੀ, ਇਹ ਵੀ ਉਹਦੇ ਤਹਿਤ ਹੀ ਕੀਤਾ ਜਾ ਰਿਹਾ ਹੈ।